ਜਾ।
ਹਿੱਲਣਾ ਥੋੜੀ ਐ, ਮਜ਼ਬੂਤ ਪਤਾ ਕਿੰਨਾ ਬਣਾਇਆ। ਆਹ ਦੇ ਗੱਟੀਆਂ ਲਾਈਆਂ ਇੱਥੇ। ਥੱਲੇ ਵੀ ਬੱਧਾ ਨਾ ਸਾਰਾ ਹੀ।
ਹੈ।
ਆਹ ਥੱਲੇ ਵੀ ਬੱਧਾ ਸਾਰਾ। ਪਹਿਲਾਂ ਨਹੀਂ, ਪਹਿਲਾਂ ਆਹ ਤਾਂ ਕੱਲ ਬੱਧਾ ਨਾ ਉਹਨਾਂ ਨੇ ਆ ਥੱਲੇ ਵਾਲਾ।
ਇਹ ਕਾਲ ਹੁੰਦੀ।
ਪਹਿਲਾਂ ਤਾਂ ਉਦਾਂ ਹੀ ਛਤੜੀ ਜਿਹੀ ਲੱਗਦੀ,
ਹਾਂ।
ਪਹਿਲਾਂ ਉੱਪਰੋਂ ਬੱਧਾ ਸੀ। ਆ
ਪੌੜੀ ਹਲਕਾ ਹੀ।
ਆ ਰਹਿ ਗਈ ਆ।
ਆ ਰਹੇ। ਇਹ ਤੇ ਪੌੜੀ ਪੌੜੀ ਤੇ ਮੇਰੇ ਤੇ ਲੱਗਣੀ ਨਹੀਂ ਹੈ, ਇਹ ਲੱਗੂਗਾ।
ਕਿਹੜੀ ਪੌੜੀ?
ਹਾਂ ਯਾਰ।
ਉਹ ਜਿਹੜਾ ਬਾਹਰ
ਹਾਂ।
ਇੱਥੇ ਕੰਧ ਹੋਣੀ ਕਹਿੰਦੇ, ਇੱਥੇ ਇਹਦੇ ਬਰਾਬਰ ਦੀ ਕੰਧ ਹੋ ਗਈ ਇੰਨੀ। ਰੋਟੀਆਂ ਖਾਣੀਆਂ?
ਲਿਫਾਫਾ ਲਾਤਾ ਤੇ ਉਹ ਸਾਰਾ ਹੀ ਬਲੈਕ ਇੱਕਦਮ ਹੀ।
ਹੈਂ?
ਹਾਂਜੀ ਹਾਂਜੀ।
ਸਿਫਤ ਕਿੱਥੇ ਪਹੁੰਚੀਆਂ? ਕਿੱਥੇ ਪਹੁੰਚੀਆਂ ਦੋਵੇਂ ਜਾਣੀਆਂ? ਕਿੱਥੇ ਪਹੁੰਚੀਆਂ ਦੇ?
ਹਾਂਜੀ।
ਏ
ਆਹੋ, ਇੱਕ ਸਾਲ ਇਹ ਗਲਾ ਬੜਾ ਪਿਆ ਸੀ।
ਇਹ ਇਹ ਇਹ
ਹਾਂਜੀ ਹਾਂਜੀ ਹਾਂਜੀ।
ਚੱਲ ਮੋੜ ਪਿੱਛੇ। ਓ ਮੰਮੀ ਘਾਹ ਦੇ ਤਾਰੇ ਨੂੰ ਉਹ ਨੁੱਕਰ ਤੇ।
ਗਲਾਸ ਹੂੰ ਗਲਾਸ ਨਾਲ ਨਹੀਂ ਗੱਲ ਬਣਦੀ। ਠੀਕ ਹੈ।
ਇਹ ਤਾਂ ਲੋਗੀਆਂ ਇੱਧਰ ਲਿਆ।
ਜਿਹਨੇ ਜਿਹੜਾ ਉਹਨੇ ਜਿਹਨੇ ਨਰਸਰੀ ਲਾਈ ਆ, ਉਹਨੇ ਹੁਣ ਲਾਤੇ ਹੋਣੇ ਤੇ ਨਾ ਲਾ ਕੇ ਉਹਨੇ ਲਿਫਾਫਾ ਤਾਂ ਨਹੀਂ ਪਾਇਆ ਹੋਣਾ ਉੱਤੇ?
ਨੰਦ ਇੱਧਰ ਵੇਖ ਉੱਤੇ।
ਹਾਂਜੀ। ਅੱਛਾ, ਫਿਰ ਲਿਫਾਫਾ ਪਾਤਾ ਉੱਤੇ।
ਉਹਨਾਂ ਨੇ ਅੱਖਾਂ ਨਹੀਂ ਖੋਲਣ ਤੇ ਤਾਂ ਉਹਨੇ ਦੇਖਣਾ।
ਅੱਖਾਂ ਸੂਰਜ ਪੈਣ ਡਿਆ, ਉਹਨਾਂ ਨੂੰ ਸੂਰਜ ਤਾਂ ਚੜਿਆ ਨਹੀਂ ਅੱਜ।
ਠੀਕ ਹੈ, ਉਹ ਨਰਸਰੀ ਵੱਖਰੀ ਲਾਈ ਹੋਣੀ ਨਾ ਉਹਨੇ।
ਅੱਖਾਂ ਨਹੀਂ ਕਹਿੰਦਾ ਖੁੱਲਣ ਨਹੀਂ ਉਹਨਾਂ ਦੀਆਂ। ਏ ਏ
ਠੀਕ ਹੈ, ਠੀਕ।
ਉਹ ਡਿੱਗ ਪਈ ਉਹ। ਉਹ ਠਾ ਦੇ ਹੁਣ ਇਹਨੂੰ, ਠਾ ਦੇ, ਠਾ ਦੇ, ਠਾ ਦੇ, ਠਾ ਦੇ।
ਮੈਂ ਲਾ ਇਹ ਮਿੱਟੀ ਚ ਲੈ ਲੈਣੀ ਸੀ, ਉਹ ਉਹ ਤੋਂ ਜੜ ਪੱਟ ਕੇ ਉਹਨੇ ਜੂੜੀ ਤੇ ਤਾਂ ਹੀ ਆ ਨਾ ਮੁੜ ਕੇ ਗਰੋਥ।
ਆਪ ਜਿੱਦਾਂ ਖਾਂਦੀ ਨਹੀਂ ਹੁੰਦੀ ਕੁਛ ਵੀ
ਹਾਂ।
ਆ, ਉਹਨੂੰ ਕਹਿੰਦੀ ਖਾਂਦੀ ਆ। ਉਹ ਤੂੰ ਗਾਂਹ ਨਾ ਜਾ ਬਾਈ, ਓਏ ਪਿੱਛੇ ਹੋ ਜਾ।
ਇਹ ਕਿਹੜਾ ਚੱਕਰ?
ਹਾਂ,
ਟੁੱਟਣਾ ਨਹੀਂ ਆ, ਤੂੰ ਨਾ ਗਾਂਹ ਜਾ ਬਾਈ, ਇਹਨੇ ਤਾਂ ਇੱਥੇ ਰਹਿ ਜਾਣਾ।
ਮੈਂ ਉਹਨੇ ਫੜ ਕੇ।
ਹਾਂ, ਕਿਆ ਚਾਹ ਆ ਭਾਈ, ਇਹ ਕਿੱਥੇ ਚੱਲੀ ਆ?
ਬੰਦੇ ਖਿਸਕ ਗਏ ਸਾਰੇ ਹੀ। ਮੂੰਹ ਵੱਜਾ ਹੀ।
ਠੀਕ ਹੈ ਜੀ। ਆਹ ਝਾੜ ਠੀਕ ਹੈ ਗੱਲ, ਬਾਕੀ ਫਸਲ ਤੁਰੀ ਰਹਿਣ ਦੀ ਗੱਲ ਹੈ, ਇਸ ਤਰ੍ਹਾਂ ਵੱਲ ਪੈ ਗਈ, ਉਹ ਲਾਈਨ ਤੇ ਬਚ ਗਿਆ ਤਾਂ ਫਿਰ ਕੋਈ ਟੈਨਸ਼ਨ ਨਹੀਂ। ਅੱਛਾ ਜੀ।
ਉਹ ਕੁਛ ਨਹੀਂ ਹੋਇਆ, ਡਿੱਗ ਪਈ ਊ।
ਅੱਛਾ, ਇਹ ਪਨੀਰੀ ਵੇਚਦਾ ਉਧਰ ਖਰਬੂਜਿਆਂ ਦੀ ਵੀ।
ਆ ਇਹਦਾ ਘਾਹ ਤੇ ਡਿੱਗੀ ਆ। ਇੱਧਰ ਵੇਖ।
ਨਹੀਂ ਰਲ ਕੇ ਰਹਿਣਾ।
ਚੱਲ ਨੰਦ ਨੂੰ ਫੜ, ਨੰਦ ਨੂੰ ਫੜ, ਨੰਦ ਨੂੰ ਫੜ ਕੇ ਲਿਆਓ।
ਨੰਦੂ ਫੜ ਕੇ ਲਿਆਓ, ਨੰਦੂ ਫੜ ਕੇ ਲਿਆਓ, ਨੰਦੂ
ਆ ਬਹਿ ਜਾਂਦੇ ਆ, ਬਹਿ ਜਾਂਦੇ, ਬਹਿ ਜਾਂਦੇ ਆ। ਚੱਲ ਉਹਨੂੰ ਲੈ ਗਿਆ ਆ ਨੀ ਤੈਨੂੰ ਆਵਾਜ਼।
ਨੰਦੂ ਨੂੰ ਲਿਆ, ਨੰਦੂ ਨੂੰ ਲਿਆ, ਨੰਦੂ ਲੈ ਕੇ
ਉਹ ਕੀ ਸੀ?
ਉਹ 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 ਲੱਭ ਲੈਂਦੀ, ਉਹ ਤੇ ਉੱਥੇ ਜਾ ਕੇ ਤੇ ਖਾਣ ਡਿਆ ਵੀ ਇਹ ਉਹ ਵੇਖੀ ਲੱਗੀ
ਹਾਂ, ਇਹ ਕੀ ਲੱਭ ਲਿਆ? ਕੀ ਲੱਭਿਆ ਈ?
ਤਾਂ ਕੂਜਾ ਮਿੰਟੋ ਮਿੰਟ ਲੱਭ ਲੈਂਦੀ ਹੈ, ਕਰਨਾ ਕੀ ਹੈ?
ਇਹ ਮੈਨੂੰ ਲੱਗਦਾ ਉਹਦੇ ਜਦੋਂ ਆਪਾਂ ਉੱਥੇ ਸਿੱਟਦੇ ਸੁੱਟਦੇ ਉਦੋਂ ਹੋਇਆ ਉਹਦੇ।
ਤਾਂ ਸੁੱਟੀਆਂ ਉਦਣ ਕੇ ਹੋਰ ਕੀ ਆ।
ਓਏ ਹਾਏ,
ਬਾਜੀ ਪਿੱਲ ਗਈ।
ਚੱਲ ਕੁਛ ਨਹੀਂ ਹੋਇਆ, ਆਪਾਂ ਆਪੇ ਚੁੱਪ ਕਰ ਜਾ ਕਰਨਾ।
ਨਹੀਂ ਨਹੀਂ, ਰੋਈ ਨਹੀਂ।
ਮਾੜਾ ਮੋਟਾ ਚੱਲਦਾ ਹੁੰਦਾ, ਮਾੜਾ ਮੋਟਾ।
ਨੰਦੂ ਨੰਦੂ ਲੱਗੇ ਤੂੰ
ਹੁਣ ਬੜੀ ਭੱਜੀ ਆਈ ਆ ਹੌਲੀ ਸਿਫਤ, ਹੁਣ ਬੜਾ ਭੱਜਾ ਆਇਆ। ਹਾਂ, ਕਿੱਧਰ? ਇਹ ਨਹੀਂ ਬੂਹਾ ਖੋਲਦਾ, ਇਹ ਨਹੀਂ ਬੂਹਾ ਖੋਲਦਾ। ਨਹੀਂ ਨੰਦ, ਕੀ ਖਾਣਾ ਏ ਤੂੰ ਇੱਥੇ? ਮਿੱਟੀ ਖਾਣੀ ਆ? ਮਿੱਟੀ ਖਾਏਗਾ?
ਕੀ ਆ?
ਉਹ ਨਹਾ ਤਾਂ ਲੈਣ ਦੇ।
ਮੈਂ ਤਾਂ ਨਹੀਂ ਨਹਾਉਣਾ। ਉਹ ਮੈਂ ਆਪਣਾ ਫੋਨ ਲੈ ਆਵਾਂ, ਮੈਂ ਫੋਨ ਲੈ ਆਵਾਂ ਆਪਣਾ,
ਚੱਲ ਇੱਧਰ। ਹਾਂ, ਫੋਨ ਲੈ ਕੇ ਆਉਂਦੇ ਆ।
ਮੈਂ ਫੋਨ ਲੈ ਆਵਾਂ ਆਪਣਾ।
ਉਹ ਉੱਥੇ ਬਹੁਤ ਦੋਵੇਂ ਜਾਣੀਆਂ ਉੱਥੇ ਬਹੁ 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 ਇੱਥੇ। ਸਿਫਤ, ਉਹ ਸਿਫਤ, ਨਾ ਨਾ, ਮਿੱਟੀ ਨਹੀਂ ਖਾਣੀ। ਇੱਧਰ ਆ, ਮੇਰੀ ਗੱਲ ਸੁਣ, ਇੱਧਰ ਆ, ਮੇਰੀ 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 ਗੱਲ ਤਾਂ ਸੁਣ। ਜੇ ਮਿੱਟੀ ਖਾਧੀ ਫਿਰ ਤੇ ਵੱਜਣੀ ਉਹ ਕੰਨ ਦੇ ਉੱਤੇ। ਉਹ ਵੀ ਆ ਗਈ ਉਹ। ਉਹ ਦੇਖ, ਨੰਦ ਵੀ ਆ ਗਿਆ ਜੀ। ਹਾਂ, ਨਾ ਨੰਦ, ਨੋ। ਇਹ ਚੱਲ, ਬੰਦਾ ਇੱਕ ਹੋਰ ਸੱਦਣਾ ਪਊ ਆਪਦਾ ਹੈ, ਇੱਕ ਬੰਦਾ ਹੋਰ ਸੱਦਣਾ ਪਊਗਾ। ਹੌਲੀ ਮੰਮੇ।
ਬਸ ਠੀਕ ਆ, ਸਲਾਹ ਨਾ ਖਾਓ ਦੋਵੇਂ ਜਾਣੀਆਂ। ਸਲਾਹ ਨਾਲ, ਸਲਾਹ ਨਾਲ, ਸਲਾਹ ਨਾਲ। ਖਲੋ ਜਾ ਕੱਦੂ। ਸਿਫਤ, ਤੇ ਝੂਟਾ ਲੈਣ ਆਈ ਸਾਂ ਤੇ ਹੁਣ ਤੂੰ ਇੱਥੇ ਆਣ ਕੇ ਉੱਤਰ ਗਈ ਆ। ਨਹੀਂ ਆ ਤੇਰੀ ਨਾਲ ਦੀ ਸਹੇਲੀ ਵੀ ਉੱਤਰ ਗਈ ਆ, ਆ ਦੇਖ। ਹੈਂ, ਤੂੰ ਇੱਥੋਂ ਤੱਕ ਝੂਟਾ ਲੈਣ ਆਈ ਆ ਵੀ ਮੈਂ ਝੂਟਾ ਲੈ ਕੇ ਵਾਪਸ ਚੱਲ ਜਾਣਾ, ਤੇ ਹੁਣ ਤੂੰ ਛਾਲ ਮਾਰ ਕੇ ਉੱਤਰ ਗਈ ਆ ਸਕੂਟਰੀ ਦੇ ਉੱਤੋਂ। ਕੀ ਇਲਾਜ ਕਰੀਏ ਤੇਰਾ? ਨਹੀਂ ਦੱਸ, ਮਾਰਾਂ ਆਵਾਜ਼ ਉਹਨੂੰ, ਮਾਰਾਂ ਆਵਾਜ਼ ਜੇ ਮਿੱਟੀ ਖਾਧੀ ਦਾ ਦਿਖਾ ਵਾ। ਜੇ ਮਿੱਟੀ ਖਾਧੀ ਥੱਲੇ ਸਿੱਟ ਦੇ, ਸਿੱਟ ਦੇ, ਸਿੱਟ ਦੇ, ਸਿੱਟ ਦੇ ਮਿੱਟੀ, ਸਿੱਟ ਦੇ ਮਿੱਟੀ, ਸਿੱਟ ਦੇ ਮਿੱਟੀ। ਹਾਂ, ਇੱਕ ਇੱਧਰ ਆ, ਇੱਕ ਆ ਵਾ। ਇੱਧਰ ਵੇ, ਇੱਧਰ ਵੇ, ਹੈਲੋ ਕਰ ਦੇ, ਹੈਲੋ ਕਰ ਦੇ। ਸਾਹਮਣੇ ਦੇਖ ਨਾ ਕੈਮਰੇ ਵਾਲਾ, ਉਹ ਸਾਹਮਣੇ ਉੱਥੇ ਦੇਖ, ਹੈਲੋ ਕਰ ਦੇ, ਕਰ ਦੇ ਹੈਲੋ। ਕੋਈ ਮੋਟਰਸਾਈਕਲ ਨਹੀਂ ਆਉਣ ਡਿਆ, ਜਿਹੜੀ ਤੇਰੀ ਆਵਾਜ਼ ਨਿਗਾਹ ਜਾਂਦੀ ਆ ਨਾ, ਉਹ ਦੇਖ ਵੀ ਕਿੱਥੋਂ ਦੀ ਮੋਟਰਸਾਈਕਲ ਲੰਘਣ ਡਿਆ। ਨੇੜੇ ਤੇੜੇ ਕੋਈ ਮੋਟਰਸਾਈਕਲ ਨਹੀਂ ਹੈਗਾ। ਹਾਂ ਹਾਂ, ਹੈਲੋ ਕਰ, ਬਾਏ ਬਾਏ ਨਹੀਂ, ਹਾਏ ਬਾਏ ਨਹੀਂ ਕਰਨੀ ਅਜੇ, ਹਾਏ ਕਰਨੀ ਆ। ਹੂੰ ਕਰਦੇ ਹਾਏ ਨਹੀਂ। ਚਲੋ ਲੈ ਚੱਲਿਆ ਜੇ ਫਿਰ, ਤੁਰੀਆਂ ਆਓ ਫਿਰ ਤੁਰ ਕੇ, ਨਾਲ ਮੈਨੂੰ ਵੀ ਤੁਰ ਕੇ ਖੜੋ ਗਈਆਂ। ਆਏ ਆਪਾਂ ਸਕੂਟਰੀ ਤੇ ਆ ਤੇ ਜਾਣਾ ਆਪਾਂ ਤੁਰ ਕੇ ਆ। ਹੈਂ, ਆਏ ਸਕੂਟਰੀ ਤੇ ਆ ਤੇ ਜਾਣਾ ਆਪਾਂ ਤੁਰ ਕੇ ਆ। ਦੱਸੋ ਉਹ ਕੀ ਰਹਿ ਗਿਆ ਓਏ ਉਹਦਾ, ਉਹ ਕੀ ਰਹਿ ਗਿਆ? ਕਹਿੰਦੀ ਰਹਿ ਗਿਆ ਆਪਣਾ ਕੁਛ। ਕੀ ਰਹਿ ਗਿਆ ਵਾ? ਉਹ ਟੱਕਰ ਰਹਿ ਗਿਆ। ਰਹਿ ਸਕੂਟਰੀ ਤੇ ਲੱਗੀ ਰਹਿ। ਉਹ ਕਿੱਧਰ ਗਈ, ਕਿੱਧਰ ਗਈ? ਚੱਲ ਫਿਰ ਰੇੜ ਸਕੂਟਰੀ ਨਹੀਂ ਜਾਣਾ ਤੇ ਇਹਨਾਂ ਨੇ ਇਦਾਂ ਹੀ ਜਾਣਾ ਇਹਨਾਂ ਨੇ। ਇਹ ਨਹੀਂ ਆਖੇ ਲੱਗਣ ਵਾਲੀਆਂ ਦੋਵੇਂ। ਇਹ ਛਿੱਤਰ ਪਰੇਡ ਇਹਨਾਂ ਨੂੰ ਪੂਰੀ ਹੋਣ ਵਾਲੀ ਆ, ਫੇਰ ਹੀ ਇਹਨਾਂ ਨੇ ਆਖੇ ਲੱਗਣਾ।
ਆਜੋ।
ਨਾ ਹੁਣ ਕਲੀ ਨਾ ਉਹ ਖਾਈ ਨਾ, ਆਪਣੀ ਮਿੱਟੀ ਨਾ ਖਾਈ। ਚਾ ਫੜ ਯਾਰ ਇਹਨਾਂ ਨੂੰ ਬਿਠਾ ਉਹਦੇ ਉੱਤੇ ਤੇ ਆਪਾਂ ਚੱਲੀਏ ਕਿਸ ਤਰ੍ਹਾਂ ਲੈ ਕੇ। ਖਾਂ ਭਲਾ ਸੀਮਟ ਸਿਫਤ ਕੰਨ ਤੇ ਵੱਜਣੀ ਅੱਜ ਠਾਹ ਕਰਦੀ। ਕੱਲ ਵੀ ਤੂੰ ਦਾਲ ਆ ਗਈ ਆ ਕਿੰਨਾ ਹੈਂ, ਕਿੱਦਾਂ ਡਈ ਆ ਖਬਣ। ਓ ਹੋ ਹੋ, ਨਾ ਤੇਰੇ ਤਾਂ ਹੀ ਵਾਦੇ ਬਰਛੇ ਜਿਹੜੇ ਨੌ ਹੋ ਜਾਂਦੇ ਆ ਪੰਜਾਂ ਦਾ ਸਿਰ ਵੀ ਭਰ ਲਿਆ ਸਾਰਾ ਕਾ ਰੇਤਾ ਦੇ ਨਾਲ। ਇੱਧਰ ਵੇ ਮੇਰੇ ਵਾਲ, ਇੱਧਰ ਵੇ, ਛੱਡ ਇਹਨੂੰ, ਛੱਡ ਛੱਡ ਫਿਰ ਕੰਨ ਤੇ ਲਾ ਦੇਣੀ ਮੈਂ, ਛੱਡ।
ਜੇ ਹੁਣ ਇਹ ਸੀਮਟ ਪਾਇਆ ਨਾ ਮੂੰਹ 'ਚ ਤੇ ਵੱਜਣੀ ਹੋ ਤੇਰੇ, ਸਾਰੇ ਕੱਪੜੇ ਖਰਾਬ ਕਰ ਲਿਆ। ਇੱਧਰ ਆ ਚੱਲੀਏ, ਆ ਰੋਟੀ ਖਾਈਏ, ਆ ਜਾ। ਉਹ ਆ ਜਾ ਚੱਲੀਏ, ਖੰਘ ਅੱਗੇ ਆਉਂਦੀ ਆ। ਚੱਲ ਆ ਚੱਲੀਏ, ਆ ਉੱਠ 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 ਉੱਠ। ਨਹੀਂ ਆਣਾ ਫਿਰ ਇਹ ਗੰਦੇ ਕੰਮ ਆ ਜਿਹੜੇ ਤੂੰ ਨਹੀਂ ਕਰਨਾ। ਚੱਲ ਆ ਚੱਲੀਏ, ਉੱਠ ਉੱਠ। ਕਿਉਂ ਜਾਣਾ ਕਿਉਂ ਨਹੀਂ ਆ? ਉਧਰ ਆ ਜਾਣਾ ਮੰਮੀ ਤੇਰੀ ਤਾਂ ਛਿੱਤਰ ਫੇਰ ਦੇਣੇ ਉਹਨੇ, ਫਿਰ ਕੰਨ ਤੇ ਵੱਜ ਜਾਣੀਆਂ, ਫਿਰ ਬਾਅਦ 'ਚ ਠਾ ਠਾ ਕਰਦੀਆਂ। ਹੈਂ ਨਹੀਂ ਆਖੇ ਲੱਗਦੀ ਤੂੰ? ਤੈਨੂੰ ਇਦਾਂ ਨਹੀਂ, ਤੈਨੂੰ ਦੋਵਾਂ ਹੱਥਾਂ ਨਾਲ ਫੜਨਾ ਪੈਣਾ ਜਾਪਦਾ। ਥੱਲੇ ਇੱਕ ਵਾਰ ਸੀਮਟ ਦੇ ਕੇ ਫਿਰ ਸਿੱਟਨੇ ਰੋੜੇ ਉੱਤੇ। ਪਾਣੀ।
ਪਾਣੀ।